ਪੰਜਾਬ ਦੇ ਲੁਧਿਆਣਾ ਦੇ ਵਿੱਚ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਇੱਕ ਬਜ਼ੁਰਗ ਮਹਿਲਾ ਦਾ ਪਰਸ ਝਪਟ ਲਿਆ। ਮਹਿਲਾ ਸਨੈਚਰ ਦਾ ਪਿੱਛਾ ਕਰਦੀ ਹੋਈ ਉਹਨਾਂ ਦੇ ਪਿੱਛੇ ਭੱਜੀ, ਪਰ ਝਪਟ ਮਾਰ ਮੌਕਾ ਦੇਖ ਕੇ ਫਰਾਰ ਹੋ ਗਏ ਅਤੇ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਹੁਣ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਮਹਿਲਾਵਾਂ ਘਰ ਤੋਂ ਬਾਹਰ ਸਮਾਨ ਤੱਕ ਖਰੀਦਣ ਜਾਣ ਤੋਂ ਡਰ ਰਹੀਆਂ ਨੇ। ਜਾਣਕਾਰੀ ਦਿੰਦੇ ਹੋਏ ਬਜ਼ੁਰਗ ਮਹਿਲਾ ਜਸਪਾਲ ਕੌਰ ਨੇ ਦੱਸਿਆ ਕਿ ਉਹ ਚੰਦਰ ਨਗਰ ਦੀ ਰਹਿਣ ਵਾਲੀ ਹੈ ਅਤੇ ਆਪਣੇ ਪਰਿਵਾਰ ਦੇ ਲਈ ਉਹ ਫਰੂਟ ਖਰੀਦਣ ਲਈ ਗਈ ਸੀ ਅਤੇ ਵਾਪਸ ਆਉਂਦੇ ਸਮੇਂ ਬਾਈਕ ਸਵਾਰ ਬਦਮਾਸ਼ਾਂ ਨੇ ਉਸ ਦਾ ਪਰਸ ਝਪਟ ਲਿਆ। ਜਸਪਾਲ ਕੌਰ ਨੇ ਵੀ ਕਿਹਾ ਕਿ ਉਹਨਾਂ ਦੇ ਇੱਕ ਹੱਥ ਦੇ ਵਿੱਚ ਅੰਬਾਂ ਦਾ ਲਿਫਾਫਾ ਫੜਿਆ ਹੋਇਆ ਸੀ ਅਤੇ ਦੂਜੇ ਪਾਸੇ ਉਸ ਦਾ ਪਰਸ ਸੀ। ਜਸਪਾਲ ਕੌਰ ਨੇ ਵੀ ਦੱਸਿਆ ਕਿ ਉਸ ਦਾ ਪਰਸ ਗੁਲਾਬੀ ਰੰਗ ਦਾ ਸੀ ਅਤੇ ਪਰਸ ਦੇ ਵਿੱਚ ਕਰੀਬ ਤਿੰਨ ਹਜ਼ਾਰ ਰੁਪਏ ਸਨ, ਮੋਬਾਈਲ ਅਤੇ ਕੀਮਤੀ ਨੋਟਬੁੱਕ ਸੀ। ਬਦਮਾਸ਼ਾਂ ਨੇ ਉਸ ਦਾ ਪਰਸ ਖੋਹ ਲਿਆ ਅਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉੱਥੇ ਹੀ ਇਸ ਮਾਮਲੇ ਦੀ ਸੂਚਨਾ ਪੁਲਿਸ ਤੱਕ ਪਹੁੰਚਦੀ ਹੈ। ਥਾਣਾ ਹੈਬੋਵਾਲ ਦੇ ਇਲਾਕੇ ਜਗਤਪੁਰੀ ਚੌਂਕੀ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਨੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਪਾਲ ਕੌਰ ਹੈ ਜੀ।
ਕੀ ਕੱਲ ਹੋਇਆ ਕੀ ਸੀਗਾ ਜੀ ਤੁਹਾਡੇ ਨਾਲ?
ਮੈਂ ਕੱਲ੍ਹ ਗਈ ਸੀ, ਉਹ ਬੱਚਿਆਂ ਦੇ ਫਰੂਟ ਲੈਣ ਗਈ ਸੀ ਅਤੇ ਫਰੂਟ ਲੈ ਕੇ ਆਈ ਹਾਂ, ਬਸ ਗਲੀ 'ਚ ਅੰਦਰ ਐਂਟਰ ਕਰਨ ਲੱਗੀ ਹਾਂ, ਪਿੱਛੋਂ ਦੋ ਮੁੰਡੇ ਆਏ ਆ, ਉਹਨਾਂ ਇੱਕਦਮ ਹੀ ਪਰਸ ਖਿੱਚਿਆ ਮੇਰਾ।
ਅੱਛਾ ਜੀ।
ਮੈਂ ਚਿਰਲਾਉਂਦੀ ਰਹੀ ਹਾਂ, ਬਸ ਮੇਰੇ ਸਾਹਮਣੇ ਨਿਕਲ ਕੇ ਗਏ ਆ, ਦੂਰ ਤੱਕ ਮੈਂ ਦੇਖਦੀ ਰਹੀ ਹਾਂ, ਉਹ ਨਿਕਲ ਗਏ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਦੁਪਹਿਰੇ?
ਸਾਢੇ ਕੁ ਬਾਰਾਂ ਵਜੇ ਦਾ।
ਅੱਛਾ ਜੀ, ਤੇ ਪਰਸ ਦੇ ਵਿੱਚ ਕੀ ਕੀ ਸੀਗਾ?
ਪਰਸ ਵਿੱਚ ਮੇਰਾ ਤਿੰਨ ਹਜ਼ਾਰ ਰੁਪਈਆ ਸੀ, ਮੋਬਾਈਲ ਸੀ, ਮੇਨ ਮੇਰੀ ਡੈਰੀ ਸੀ, ਸਾਰੇ ਮੇਰੇ ਰਿਸ਼ਤੇਦਾਰਾਂ ਦੇ ਸਭ ਦੇ ਮੇਰੇ ਫੋਨ ਨੰਬਰ ਵਗੈਰਾ ਸਭ ਕੁਝ ਉਹਦੇ ਸੀ।
ਅੱਛਾ ਜੀ, ਤੇ ਪਰਸ ਤੁਸੀਂ ਅਹ, ਕਿਹੜਾ ਸੀ, ਕਿਹੜੇ ਰੰਗ ਦਾ, ਕਲਰ ਦਾ ਪਰਸ ਸੀ?
ਪਿੰਕ ਜਿਹੇ ਰੰਗ ਦਾ ਸੀ ਪਰਸ ਮੇਰਾ।
ਅੱਛਾ ਜੀ।
ਪਿੰਕ ਜਿਹੇ ਰੰਗ ਦਾ ਪਰਸ ਸੀ, ਵਿੱਚ ਤਿੰਨ ਹਜ਼ਾਰ ਰੁਪਈਆ ਸੀ।
ਕੋਈ ਤੁਸੀਂ ਅਹ, ਦੇਖਿਆ ਮੈਂ ਸੀਸੀਟੀਵੀ ਵਿੱਚ, ਤੁਸੀਂ ਮੁੰਡਿਆਂ ਦੇ ਪਿੱਛੇ ਵੀ ਭੱਜੇ ਹੋ, ਰੌਲਾ ਵੀ ਪਾਇਆ ਤੁਸੀਂ।
ਹਾਂਜੀ, ਰੌਲਾ ਵੀ ਪਾਇਆ, ਮੈਂ ਚਿਰਲਾਉਂਦੀ ਰਹੀ, ਕਾਫੀ ਦੂਰ ਤੱਕ ਮੈਂ ਜਾਂਦੀ ਰਹੀ, ਕਿਸੇ ਨੇ ਨਹੀਂ ਫੜਿਆ।
ਅੱਛਾ ਜੀ।
ਬਸ ਬਾਅਦ ਵਿੱਚ ਉਹ ਨਿਕਲ ਗਏ, ਮ ਬਾਈਕ 'ਤੇ ਸੀ ਦੋਨੋਂ ਮੁੰਡੇ।
ਅੱਛਾ ਜੀ, ਕਿੰਨੇ ਮੁੰਡੇ ਸੀਗੇ ਜੀ?
ਦੋ ਮੁੰਡੇ ਸੀ।
ਕੋਈ ਨੰਬਰ ਦੇਖਿਆ ਤੁਸੀਂ, ਨੰਬਰ ਪਲੇਟ ਕੁਝ ਪੜ੍ਹਿਆ?
ਨਹੀਂ, ਮੈਂ ਨੰਬਰ ਨਹੀਂ ਦੇਖਿਆ, ਮੈਂ ਘਬਰਾ ਗਈ ਇੱਕਦਮ। ਘਬਰਾਉਣ ਦੇ ਨਾਲ ਮੇਰੇ ਗੁਆਂਢੀਆਂ ਨੇ ਫਿਰ ਉਹ ਮੈਨੂੰ ਲੈ ਗਏ ਉੱਥੇ, ਪਾਣੀ ਪੂਣੀ ਪਿਲਾਇਆ, ਫਿਰ ਉਹਨਾਂ ਨੇ ਪੁਲਿਸ ਵਗੈਰਾ ਨੂੰ ਫੋਨ ਫਾਨ ਕੀਤਾ, ਪੁਲਿਸ ਉਸੇ ਵੇਲੇ ਆ ਗਈ। ਐਸ ਐਸ ਪੀ ਵੀ ਇਸ ਵੱਡੇ ਆਏ, ਕਾਫੀ ਬੰਦੇ ਆਏ, ਮਤਲਬ ਪੱਚੀ ਤੀਹ ਬੰਦੇ ਪੁਲਿਸ ਵਾਲੇ ਆ ਗਏ ਉਹਨਾਂ ਸਾਰੇ।
ਤੇ ਪਹਿਲੇ ਵੀ ਕਦੀ ਵਾਰਦਾਤ ਹੋਈ ਇਸ ਗਲੀ ਦੇ ਵਿੱਚ ਜਾਂ ਕਿਸੇ?
ਗਲੀ 'ਚ ਤਾਂ ਵਾਰਦਾਤਾਂ ਹੋਈਆਂ, ਦੋ ਤਿੰਨ ਹੋਈਆਂ।
ਅੱਛਾ ਜੀ, ਉਹ ਕੀ ਵਾਰਦਾਤਾਂ ਹੋਈਆਂ ਸੀ?
ਉਹ ਵਾਰਦਾਤ ਚੈਨੀ ਇੱਕ ਲੇਡੀ ਦੀ ਲੱਥੀ ਸੀਗੀ ਅਤੇ।
ਅੱਛਾ ਜੀ।
ਅਤੇ ਦੋ ਇਸ ਗਲੀ 'ਚ ਵੀ ਇੱਕ ਜਨਾਨੀ ਦੀ ਚੈਨੀ ਲੱਥੀ ਸੀ।
ਅੱਛਾ, ਕਿੰਨੇ ਕੁ ਟਾਈਮ ਪਹਿਲੇ ਦੀ ਗੱਲ ਹੈ ਇਹ?
ਇਹ ਮ- ਪਹਿਲੇ ਤਾਂ ਹੋ ਗਿਆ ਪੰਜ ਛੇ ਸਾਲ ਪਹਿਲਾਂ।
ਅੱਛਾ ਜੀ, ਤੇ ਕਿਹੜਾ ਥਾਣਾ ਕਿਹੜਾ ਪੈਂਦਾ ਜੀ, ਪਤਾ ਤੁਹਾਨੂੰ?
ਹਾਂ, ਸਾਨੂੰ ਹੈਬੋਵਾਲ ਪੈਂਦਾ ਚੌਂਕੀ, ਹੈਬੋ ਜਗਤਪੁਰੀ ਚੌਂਕੀ ਪੈਂਦੀ ਹੈ।
ਅੱਛਾ ਜੀ, ਥਾਣਾ ਅ, ਜਗਤਪੁਰੀ ਚੌਂਕੀ। ਅੱਛਾ ਜੀ, ਤੇ ਕੰਪਲੇਂਟ ਲਿਖਾਈ ਤੁਸੀਂ?
ਕੰਪਲੇਂਟ ਲਿਖਾਈ ਹੈ, ਪੁਲਿਸ ਕੱਲ੍ਹ ਸਾਰੀ ਇਨਕੁਆਇਰੀ ਕਰ ਗਏ ਨੇ, ਸਭ ਕੁਝ ਬਿਆਨ ਵਗੈਰਾ ਲੈ ਗਏ ਸੀਗੇ, ਸਾਰਾ ਕੁਝ ਕਰ ਗਏ ਨੇ।
ਅੱਛਾ ਜੀ। ਅੱਛਾ ਜੀ। ਤੁਹਾਡੀ ਕਿੰਨੀ ਏਜ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ।
ਸੱਠ ਸਾਲ ਦੀ। ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ ਜਾਂ ਕੋਈ ਹੋਰ ਸੀ?
ਮੈਂ ਇਕੱਲੀ ਸੀ।
ਅੱਛਾ ਜੀ, ਤੇ ਜਿਹੜੇ ਬਾਈਕ ਤੇ ਮੁੰਡੇ ਆਏ ਆ, ਉਹ ਮੋਨੇ ਸੀ, ਸਰਦਾਰ ਸੀ?
ਹਾਂ, ਮਨ ਮੋਨੇ ਸੀਗੇ।
ਅੱਛਾ ਜੀ।
ਪ੍ਰਵਾਸੀ ਜੀ, ਉਹਨਾਂ ਦੀ ਫੋਟੋਆਂ ਵੀ ਐਨ ਕਲੀਅਰ ਆਈਆਂ ਨੇ ਕਾਫੀ।
ਫੇਸ ਤਾਂ ਨਹੀਂ ਢੱਕੇ ਹੋਏ ਸੀ ਉਹਨਾਂ ਦੇ, ਮੁੰਡਿਆਂ ਦੇ?
ਨਹੀਂ ਨਹੀਂ ਨਹੀਂ, ਬਿਲਕੁਲ ਨੰਗੇ ਫੇਸ। ਅਸੀਂ ਸੀ ਸੀ ਕੈਮਰੇ ਦੇ ਵਿੱਚ ਵੀ ਸਾਰੀਆਂ ਫੋਟੋਆਂ ਕਲੀਅਰ ਆਈਆਂ।
ਅੱਛਾ ਜੀ, ਤੇ ਤੁਹਾਡੇ ਕੋਲ ਪਹਿਲਾਂ ਵੀ ਉਹ ਲੰਘੇ ਆ, ਤੁਸੀਂ ਧਿਆਨ ਦਿੱਤਾ ਕਿ ਯਕਦਮ ਹੀ ਤੁਹਾਡੇ ਵੱਲ?
ਮੈਂ ਨਹੀਂ ਧਿਆਨ ਦਿੱਤਾ, ਮੈਂ ਅੱਗੇ ਆ ਰਹੀ ਸੀ ਸਿੱਧੇ ਹੀ। ਮੇਰੇ ਕੋਲ ਦੋ ਲੇਡੀ ਖੜ੍ਹੀਆਂ ਸੀ, ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਰਾਮ ਰਾਮ ਕੀਤੀ, ਉਸ ਤੋਂ ਬਾਅਦ ਅੱਗੇ ਆਈ ਹਾਂ। ਇਹ ਪਤਾ ਨਹੀਂ ਮੈਂ ਗਲੀ 'ਚ ਮੁੜਨ ਲੱਗੀ ਹਾਂ, ਬਸ ਪਿੱਛੋਂ ਹੀ ਮੇਰੇ ਆ ਪਰਸ ਨੂੰ ਹੀ ਹੱਥ ਪਾਇਆ।
ਮਤਲਬ ਤੁਹਾਡੇ ਪਰਸ ਨੂੰ ਹੀ ਹੱਥ ਪਾਇਆ ਉਹਨਾਂ ਨੇ? ਅੱਛਾ ਜੀ, ਤੇ ਇਹ ਪ- ਪਹਿਲਾਂ ਤਾਂ ਨਹੀਂ ਕਦੀ ਇਹ ਮੁੰਡੇ ਦੇਖੇ?
ਹਾਂਜੀ। ਨਹੀਂ, ਮੈਂ ਨਹੀਂ ਦੇਖਿਆ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।